ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਵਜੋਂ ਚੋਣ ਜਿੱਤੇ ਅੰਮ੍ਰਿਤਪਾਲ ਸਿੰਘ, ਜਿਨ੍ਹਾਂ ਦੀ ਮੁਸ਼ਕਿਲ ਜੋ ਹੈ ਹੁਣ ਵੱਧਦੀ ਹੋਈ ਨਜ਼ਰ ਆ ਰਹੀ ਹੈ। ਜੀ ਹਾਂ, ਮੁਸ਼ਕਲਾਂ ਇਸ ਲਈ ਵੱਧਦੀਆਂ ਨਜ਼ਰ ਆ ਰਹੀਆਂ ਨੇ ਕਿਉਂਕਿ ਖਡੂਰ ਸਾਹਿਬ ਤੋਂ ਹੀ ਇੱਕ ਆਜ਼ਾਦ ਉਮੀਦਵਾਰ ਵਿਕਰਮਜੀਤ ਸਿੰਘ ਦੇ ਵੱਲੋਂ ਜੋ ਹੈ ਹਾਈ ਕੋਰਟ ਦਾ ਰੁਖ ਕੀਤਾ ਗਿਆ ਤੇ ਨਾਲ ਹੀ ਇੱਕ ਪਾਸੇ ਮੰਗ ਵੀ ਜਿਹੜੀ ਆ ਮੈਂਬਰਸ਼ਿਪ ਨੂੰ ਰੱਦ ਕਰਨ ਦੀ ਉੱਠ ਰਹੀ ਹੈ। ਇਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਵਿਕਰਮਜੀਤ ਸਿੰਘ ਦੇ ਵੱਲੋਂ ਇਹ ਕਿਹਾ ਗਿਆ ਹੈ ਪਟੀਸ਼ਨ ਦੇ ਵਿੱਚ ਕਿ ਜੋ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਜੋ ਚੋਣ ਲੜੀ ਗਈ ਹੈ, ਉਹਨਾਂ ਦੇ ਵੱਲੋਂ ਝੂਠੀਆਂ ਜਾਣਕਾਰੀਆਂ ਜੋ ਨੇ ਹਾਈ ਕੋਰਟ ਜੋ ਪਟੀਸ਼ਨ ਦੇ ਵਿੱਚ ਫਾਈਲ ਨੋਮੀਨੇਟ ਕਰਦੇ ਵਕਤ ਦਿੱਤੀਆਂ ਗਈਆਂ ਨੇ। ਤਾਂ ਵੱਡੀ ਖਬਰ ਤੁਹਾਨੂੰ ਦੱਸ ਰਿਹਾ ਕਿ ਖਡੂਰ ਸਾਹਿਬ ਤੋਂ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਦੀ ਚੋਣ ਨੂੰ ਆਜ਼ਾਦ ਉਮੀਦਵਾਰ ਵਿਕਰਮਜੀਤ ਸਿੰਘ ਨੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਹੈ। ਵਿਕਰਮਜੀਤ ਸਿੰਘ ਨੇ ਆਪਣੀ ਪਟੀਸ਼ਨ ਦੇ ਵਿੱਚ ਕੁਝ ਗੱਲਾਂ ਮੈਂਸ਼ਨ ਕੀਤੀਆਂ ਨੇ। ਉਹਨਾਂ ਨੇ ਪੰਜ ਗੱਲਾਂ ਦੇ ਆਧਾਰ ਉੱਤੇ ਹਾਈ ਕੋਰਟ ਦਾ ਰੁਖ ਕੀਤਾ ਹੈ। ਵਿਕਰਮਜੀਤ ਸਿੰਘ ਨੇ ਇਲਜ਼ਾਮ ਲਗਾਏ ਨੇ ਕਿ ਵਾਰਿਸ ਪੰਜਾਬ ਜਥੇਬੰਦੀ ਦੇ ਮੁਖੀ ਅਤੇ ਖਡੂਰ ਸਾਹਿਬ ਤੋਂ ਆਜ਼ਾਦ ਚੋਣ ਜਿੱਤੇ ਅੰਮ੍ਰਿਤਪਾਲ ਸਿੰਘ ਦੇ ਨਾਮਜ਼ਦਗੀ ਦਸਤਾਵੇਜ਼ਾਂ ਦੇ ਵਿੱਚ ਕਈ ਜਾਣਕਾਰੀਆਂ ਉਹਨਾਂ ਦੇ ਵੱਲੋਂ ਛੁਪਾਈਆਂ ਗਈਆਂ ਨੇ, ਗਲਤ ਜਾਣਕਾਰੀਆਂ ਦਿੱਤੀਆਂ ਗਈਆਂ, ਪੂਰੀ ਜਾਣਕਾਰੀ ਨਹੀਂ ਦਿੱਤੀ ਗਈ। ਵਿਕਰਮ ਸਿੰਘ ਨੇ ਦਾਅਵਾ ਕੀਤਾ ਕਿ ਨਾਮਜ਼ਦਗੀ ਪੱਤਰ ਅਧੂਰਾ ਹੈ ਤੇ ਨਾਲ ਹੀ ਫੰਡਾਂ ਜੋ ਵੀ ਫੰਡਿੰਗ ਹੋਈ ਹੈ, ਜੋ ਵੀ ਖਰਚੇ ਹੋਏ ਨੇ, ਉਹਨਾਂ ਦੇ ਬਾਰੇ ਜੋ ਜਾਣਕਾਰੀ ਹੈ ਉਹ ਪੂਰੀ ਜਾਣਕਾਰੀ ਨਹੀਂ ਦਿੱਤੀ ਗਈ, ਜਦੋਂ ਕਿ ਇਲੈਕਸ਼ਨ ਕਮਿਸ਼ਨ ਨੂੰ ਪੂਰੀ ਜਾਣਕਾਰੀ ਦੇਣੀ ਹੁੰਦੀ ਹੈ। ਵੋਟਾਂ ਮੰਗਣ ਦੇ ਲਈ ਧਾਰਮਿਕ ਸਥਾਨਾਂ ਦੀ ਵਰਤੋਂ ਵੀ ਕੀਤੀ ਗਈ ਹੈ, ਇਹ ਵੀ ਇਲਜ਼ਾਮ ਜਿਹੜੇ ਨੇ ਲਗਾਏ ਗਏ ਨੇ। ਬਿਨਾਂ ਪ੍ਰਵਾਨਗੀ ਤੋਂ ਚੋਣ ਪ੍ਰਚਾਰ ਸਮੱਗਰੀ ਛਾਪੀ ਗਈ ਹੈ, ਚੋਣ ਕਮਿਸ਼ਨ ਦੀ ਇਜਾਜ਼ਤ ਲਏ ਬਿਨਾਂ ਸੋਸ਼ਲ ਮੀਡੀਆ ਉੱਤੇ ਪ੍ਰਚਾਰ ਕੀਤਾ ਗਿਆ। ਤਾਂ ਖਡੂਰ ਸਾਹਿਬ ਤੋਂ ਇੱਕ ਹੋਰ ਆਜ਼ਾਦ ਉਮੀਦਵਾਰ ਵਿਕਰਮਜੀਤ, ਜਿਸ ਦੇ ਵੱਲੋਂ ਜੋ ਹਾਈ ਕੋਰਟ ਦਾ ਰੁਖ ਕੀਤਾ ਗਿਆ। ਅਜਿਹੇ ਦੇ ਵਿੱਚ ਤੁਹਾਨੂੰ ਦੱਸ ਦਈਏ ਵਿਕਰਮਜੀਤ ਸਿੰਘ ਨੇ ਚੋਣ ਕਮਿਸ਼ਨ ਨੂੰ ਵੀ ਪਾਰਟੀ ਬਣਾਇਆ ਹੈ। ਤਾਂ ਇਸ ਨਾਲ ਪੂਰੇ ਮਾਮਲਿਆਂ ਤੇ ਜੇਕਰ ਨਜ਼ਰ ਮਾਰੀਏ ਤਾਂ ਇਸ ਦੇ ਹਿਸਾਬ ਦੇ ਨਾਲ ਜੇਕਰ ਦੇਖਿਆ ਜਾਵੇ ਤਾਂ ਕੀ ਹੁਣ ਅੰਮ੍ਰਿਤਪਾਲ ਸਿੰਘ ਦੀ ਮੈਂਬਰਸ਼ਿਪ ਰੱਦ ਹੋਵੇਗੀ? ਇਸ ਉੱਤੇ ਵੱਡੇ ਸਵਾਲ ਵੀ ਚੁੱਕੇ ਜਾ ਰਹੇ ਨੇ। ਅਜਿਹਾ ਇਸ ਲਈ ਕਿਉਂਕਿ ਤੁਹਾਨੂੰ ਜ਼ਰੂਰ ਯਾਦ ਹੋਵੇਗਾ, ਅਸੀਂ ਤੁਹਾਨੂੰ ਦੱਸ ਦੇਣੇ ਆ ਕਿ ਲੋਕ ਪ੍ਰਤੀਨਿਧੀ ਕਾਨੂੰਨ ਤਹਿਤ ਲੋਕ ਸਭਾ ਚੋਣਾਂ ਤੋਂ ਬਾਅਦ 45 ਦਿਨਾਂ ਦੇ ਅੰਦਰ ਲੋਕ ਨੁਮਾਇੰਦੇ ਦੀ ਚੋਣ ਨੂੰ ਚੁਣੌਤੀ ਦਿੱਤੀ ਜਾ ਸਕਦੀ ਹੈ ਤੇ ਉਸੇ ਤਰੀਕੇ ਦੇ ਨਾਲ ਜੋ ਵਿਕਰਮਜੀਤ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਸੀ, ਉਹਨਾਂ ਦੇ ਵੱਲੋਂ ਵੀ ਚੁਣੌਤੀ ਦਿੱਤੀ ਗਈ ਹੈ। ਪਟੀਸ਼ਨ ਜੋ ਹੈ 1975 ਦੀ ਘਟਨਾ ਉੱਤੇ ਆਧਾਰਿਤ ਕਿਹਾ ਜਾ ਸਕਦਾ ਹੈ, ਕਿਉਂਕਿ 1975 ਤੇ ਵੀ ਜਿਹੜਾ ਹੈਗਾ ਆ ਉਸ ਸਮੇਂ ਵੀ ਅਜਿਹਾ ਹੀ ਹੋਇਆ ਸੀ। 1971 ਦੇ ਵਿੱਚ ਸਾਬਕਾ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਯੂਪੀ ਦੀ ਰਾਏਬਰੇਲੀ ਸੀਟ ਤੋਂ ਸੰਸਦ ਮੈਂਬਰ ਚੁਣੇ ਗਏ ਸੀ। ਫਿਰ ਇਸ ਤੋਂ ਬਾਅਦ ਰਾਜ ਨਰਾਇਣ ਸਿੰਘ ਨੇ ਉਹਨਾਂ ਦੀ ਚੋਣ ਨੂੰ ਚੁਣੌਤੀ ਦਿੱਤੀ ਸੀ, ਜਿਸ ਤੋਂ ਬਾਅਦ ਇਲਾਹਾਬਾਦ ਹਾਈ ਕੋਰਟ ਨੇ ਆਪਣੇ ਫੈਸਲੇ ਦੇ ਵਿੱਚ ਇੰਦਰਾ ਗਾਂਧੀ ਦੀ ਚੋਣ ਰੱਦ ਕਰ ਦਿੱਤੀ ਸੀ। ਤਾਂ ਅਜਿਹੇ ਦੇ ਵਿੱਚ ਇੱਥੇ ਸਵਾਲ ਇਹ ਵੀ ਉੱਠਦਾ ਹੈ ਕਿ ਜਿਸ ਤਰੀਕੇ ਦੇ ਨਾਲ ਵਿਕਰਮਜੀਤ ਸਿੰਘ ਦੇ ਵੱਲੋਂ ਹਾਈ ਕੋਰਟ ਦਾ ਰੁਖ ਕੀਤਾ ਗਿਆ, ਕਈ ਇਲਜ਼ਾਮ ਲਗਾਏ ਨੇ ਕਿ ਜੋ ਨਾਮਜ਼ਦਗੀ ਭਰੀ ਗਈ ਹੈ ਉਸ ਦੇ ਵਿੱਚ ਗਲਤ ਜਾਣਕਾਰੀ ਦਿੱਤੀ ਗਈ ਹੈ, ਧਾਰਮਿਕ ਸਥਾਨਾਂ ਦਾ ਚੋਣ ਪ੍ਰਚਾਰ ਦੇ ਲਈ ਜੋ ਹੈ ਉਸ ਦਾ ਇਸਤੇਮਾਲ ਕੀਤਾ ਗਿਆ, ਅਜਿਹੇ ਜੋ ਇਲਜ਼ਾਮ ਲਗਾਏ ਗਏ ਨੇ, ਤਾਂ ਕੀ ਉਸ ਆਧਾਰ ਉੱਤੇ ਅੰਮ੍ਰਿਤਪਾਲ ਸਿੰਘ ਦੀ ਮੈਂਬਰਸ਼ਿਪ ਜੋ ਹੈ ਰੱਦ ਹੋ ਸਕਦੀ ਹੈ? ਖੈਰ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਜਦੋਂ ਇਸ ਉੱਤੇ ਸੁਣਵਾਈ ਹੋਵੇਗੀ, ਕਿਉਂਕਿ ਹੁਣ ਇਸ ਦੇ ਵਿੱਚ ਸੁਣਵਾਈ ਵੀ ਜਲਦੀ ਹੋਵੇਗੀ। ਤਾਂ ਇਹਨਾਂ ਪੂਰੇ ਮੁੱਦੇ ਉੱਤੇ ਗੱਲਬਾਤ ਕਰਨ ਦੇ ਲਈ ਅਸੀਂ ਡਾਇਰੈਕਟ ਜੋ ਵਿਕਰਮਜੀਤ ਸਿੰਘ ਨੇ ਉਹਨਾਂ ਦੇ ਨਾਲ ਹੀ ਗੱਲਬਾਤ ਕਰਦੇ ਹਾਂ, ਜਿਨ੍ਹਾਂ ਦੇ ਵੱਲੋਂ ਹਾਈ ਕੋਰਟ ਦਾ ਰੁਖ ਕੀਤਾ ਗਿਆ। ਵਿਕਰਮਜੀਤ ਸਿੰਘ, ਤੁਹਾਡਾ ਬਹੁਤ-ਬਹੁਤ ਸਵਾਗਤ ਹਮਦਰਦ ਟੀਵੀ ਤੇ।
ਹਾਂਜੀ, ਧੰਨਵਾਦ ਜੀ, ਧੰਨਵਾਦ ਬਹੁਤ।
ਜੀ, ਤਾਂ ਜੇਕਰ ਗੱਲ ਕਰੀਏ ਤਾਂ ਤੁਸੀਂ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਹੁਣ ਹਾਈ ਕੋਰਟ ਦਾ ਰੁਖ ਕੀਤਾ ਹੈ। ਤੁਸੀਂ ਕਈ ਇਲਜ਼ਾਮ ਵੀ ਲਗਾਏ ਨੇ, ਇੱਕ ਚੋਣ ਪ੍ਰਚਾਰ ਨੂੰ ਲੈ ਕੇ ਇਲਜ਼ਾਮ ਲੱਗੇ ਨੇ ਕਿ ਉਹਨਾਂ ਨੇ ਜੋ ਗੁਰੂ ਘਰ ਨੇ ਉਹਨਾਂ ਦਾ ਇਸਤੇਮਾਲ ਕੀਤਾ ਚੋਣ ਪ੍ਰਚਾਰ ਦੇ ਲਈ ਤੇ ਗਲਤ ਜਾਣਕਾਰੀਆਂ ਵੀ ਦਿੱਤੀਆਂ ਨੇ।
ਜੀ ਦੇਖੋ, ਗੱਲ ਇਹ ਹੈ ਜੀ, ਮੈਂ ਇਲੈਕਸ਼ਨ ਕਮਿਸ਼ਨ ਨੂੰ ਨਾ ਜਦੋਂ ਨੋਮੀਨੇਸ਼ਨ ਫਾਈਲ ਹੋਈ ਆ, ਮੈਂ ਉਦੋਂ ਹੀ ਪਟੀਸ਼ਨ ਦਾਇਰ ਕਰਤੀ ਸੀ ਚੋਣਾਂ ਤੋਂ ਪਹਿਲਾਂ ਹੀ।
ਅੱਛਾ।
ਪਰ ਚੋਣ ਕਮਿਸ਼ਨ ਨੇ ਕਿਸੇ ਵੀ ਗਲਤੀ ਦੇ ਉੱਤੇ ਕੋਈ ਗੌਰ ਨਹੀਂ ਦਿੱਤਾ। ਜਿੱਥੇ ਚੋਣ ਕਮਿਸ਼ਨ ਨੇ ਉਸੇ ਖਡੂਰ ਸਾਹਿਬ ਹਲਕੇ ਤੋਂ 8 ਜਣਿਆਂ ਦੇ ਨੋਮੀਨੇਸ਼ਨ ਫਾਈਲ ਜਿਹੜੇ ਉਹ ਰਿਜੈਕਟ ਕੀਤੇ ਨੇ, ਉਹੀ ਚੋਣ ਕਮਿਸ਼ਨ ਇਹਨਾਂ ਦੇ ਫਾਰਮ ਦੇ ਵਿੱਚ 16 ਗਲਤੀਆਂ ਹੋਣ ਤੋਂ ਬਾਅਦ ਵੀ ਜਿੱਦਾਂ ਬਿੱਲੀ ਨੂੰ ਦੇਖ ਕੇ ਕਬੂਤਰ ਅੱਖ ਬੰਦ ਕਰਦਾ, ਉਸ ਤਰੀਕੇ ਨਾਲ ਚੋਣ ਕਮਿਸ਼ਨ ਨੇ ਆਪਣੀਆਂ ਅੱਖਾਂ ਹੀ ਬੰਦ ਕਰ ਰੱਖੀਆਂ ਸੀਗੀਆਂ।
ਜੀ।
ਕੋਈ ਗਲਤੀ ਆ ਕਿਤੇ ਉਹਨਾਂ ਨੇ ਝੂਠੀਆਂ ਜਾਣਕਾਰੀਆਂ ਦਿੱਤੀਆਂ ਨੇ ਜਾਂ ਕੁਝ ਵੀ, ਉਹਨਾਂ ਨੇ ਕਿਸੇ ਚੀਜ਼ ਦੇ ਉੱਤੇ ਗੌਰ ਦਿੱਤੇ ਬਿਨਾਂ ਡੀਸੀ ਸਾਹਿਬ ਨੇ ਇਹ ਕਿਹਾ ਜੀ ਮੈਂ ਤਾਂ ਐਕਸੈਪਟ ਕਰਾਂਗਾ, ਤੁਸੀਂ ਹਾਈ ਕੋਰਟ ਚਲੇ ਜਾਓ। ਉਹਨਾਂ ਨੇ ਬਿਨਾਂ ਕੋਈ ਸਾਨੂੰ ਸਹੀ ਜਵਾਬ ਦਿੱਤੇ ਉਹਨਾਂ ਨੇ ਉਹਨਾਂ ਦਾ ਚੋਣ ਨੋਮੀਨੇਸ਼ਨ ਜਿਹੜਾ ਐਕਸੈਪਟ ਕੀਤਾ। ਤੇ ਹੁਣ ਮੇਰੇ ਕੋਲ ਤਾਂ ਹੈਗਾ, ਕਿਉਂਕਿ ਚਲੋ ਉਸ ਟਾਈਮ ਤਾਂ ਚੋਣ ਸੀ, ਹੁਣ ਮੇਰੇ ਕੋਲ ਸਮਾਂ ਹੈਗਾ, ਅਸੀਂ ਹਾਈ ਕੋਰਟ ਪਹੁੰਚੇ ਹਾਂ।
ਜੀ ਜੀ
ਇਹਨਾਂ ਨੇ ਬਹੁਤ ਸਾਰੀਆਂ ਚੀਜ਼ਾਂ ਨੇ ਜਿੱਦਾਂ ਇੱਕ ਧਾਰਮਿਕ ਤੌਰ ਤੇ ਜਿਹੜਾ ਹੈਗਾ ਜਾ ਕੇ ਗੁਰਦੁਆਰਿਆਂ ਦੇ ਵਿੱਚ ਇੱਕ ਉਹ ਅੰਮ੍ਰਿਤਪਾਲ ਦੀ ਚੋਣ ਨਹੀਂ
ਜੀ, ਤੁਹਾਡੀ ਆਵਾਜ਼ ਬ੍ਰੇਕ ਹੋ ਰਹੀ ਹੈ ਜੀ। ਟੈਕਨੀਕਲ ਇਸ਼ੂ ਹੈ, ਕੋਈ ਗੱਲ ਨਹੀਂ, ਅਸੀਂ ਦੁਬਾਰਾ ਜੋ ਹੈ ਕਨੈਕਟ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ, ਕਿਉਂਕਿ ਇਹਨਾਂ ਦੇ ਵੱਲੋਂ ਜੋ ਆ ਹਾਈ ਕੋਰਟ ਦਾ ਰੁਖ ਕੀਤਾ ਤਾਂ ਇੱਕ ਤਰੀਕੇ ਨਾਲ ਜੋ ਅੰਮ੍ਰਿਤਪਾਲ ਸਿੰਘ ਨੇ ਉਹਨਾਂ ਦੀ ਜੋ ਮੈਂਬਰਸ਼ਿਪ ਹੈ ਉਹ ਰੱਦ ਹੋ ਸਕਦੀ ਹੈ ਜੇਕਰ ਇਸ ਉੱਤੇ ਸੁਣਵਾਈ ਹੁੰਦੀ ਹੈ ਤੇ ਜੇਕਰ ਵਿਕਰਮਜੀਤ ਸਿੰਘ ਦੇ ਹੱਕ ਦੇ ਵਿੱਚ ਫੈਸਲਾ ਸੁਣਾਇਆ ਜਾਂਦਾ ਹੈ।
ਜੀ ਵਿਕਰਮਜੀਤ ਸਿੰਘ, ਤੁਹਾਡੀ ਆਵਾਜ਼ ਜਿਹੜੀ ਹੈਗੀ ਉਹ ਟੁੱਟ ਗਈ ਸੀ। ਤੁਸੀਂ ਨੇ ਜਿਹੜਾ ਆ ਜ਼ਿਕਰ ਕੀਤਾ ਕਿ 16 ਗਲਤੀਆਂ ਸੀਗੀਆਂ, ਤੁਸੀਂ ਪੰਜ ਤੱਥਾਂ ਦੇ ਆਧਾਰ ਉੱਤੇ ਜੋ ਪਟੀਸ਼ਨ ਦਾਇਰ ਕੀਤੀ ਹੈ, ਤੁਸੀਂ 16 ਗਲਤੀਆਂ ਕਹਿ ਰਹੇ ਹੋ।
16 ਗਲਤੀਆਂ ਪਹਿਲਾਂ ਨੋਮੀਨੇਸ਼ਨ ਜਿਹੜਾ ਉਹਨਾਂ ਨੇ ਫਾਈਲ ਕੀਤਾ ਹੈਗਾ, ਜਦੋਂ ਚੋਣ ਲੜਨ ਵਾਸਤੇ ਐਫੀਡੇਵਿਟ ਫਾਈਲ ਕੀਤਾ ਜਾਂਦਾ, ਉਹਦੇ ਅੰਦਰ ਹੀ 16 ਗਲਤੀਆਂ ਸੀਗੀਆਂ ਜੀ।
ਜੀ।
ਉਹ ਕਹਿ ਰਿਹਾ, ਔਰ ਉਹਦੇ ਰਿਗਾਰਡਿੰਗ ਅਸੀਂ ਪਟੀਸ਼ਨ ਵੀ ਦਾਇਰ ਕੀਤੀ ਸੀ ਜਿਹਦੇ ਵਿੱਚ ਉਹਨਾਂ
ਜੀ, ਤਾਂ ਨੈਟਵਰਕ ਇਸ਼ੂ ਕਰਕੇ ਸਾਡੀ ਜੋ ਗੱਲਬਾਤ ਹੈ ਵਿੱਚ ਵਿਚਾਲੇ ਹੀ ਰੁਕ ਰਹੀ ਹੈ, ਕਿਉਂਕਿ ਨੈਟਵਰਕ ਜੋ ਹੈ ਬਹੁਤ ਜ਼ਿਆਦਾ ਵੀਕ ਹੈ। ਲੇਕਿਨ ਜੇਕਰ ਗੱਲ ਕਰੀਏ ਤਾਂ ਇਸ ਦੇ ਵਿੱਚ ਜੋ ਅੰਮ੍ਰਿਤਪਾਲ ਸਿੰਘ ਨੇ, ਉਹਨਾਂ ਉੱਤੇ ਮੁਸ਼ਕਲਾਂ ਖੜੀਆਂ ਹੋ ਚੁੱਕੀਆਂ ਨੇ, ਕਿਉਂਕਿ ਹਾਈ ਕੋਰਟ ਦਾ ਰੁਖ ਕੀਤਾ ਗਿਆ। ਅਜਿਹੇ ਦੇ ਵਿੱਚ ਕਈ ਸਾਰੇ ਵੱਡੇ ਸਵਾਲ ਜਿਹੜੇ ਨੇ ਉਹ ਉੱਠ ਰਹੇ ਨੇ। ਜੀ ਵਿਕਰਮਜੀਤ ਜੀ, ਤੁਹਾਨੂੰ ਆਵਾਜ਼ ਆ ਰਹੀ ਹੈ? ਤਾਂ ਅਸੀਂ ਜੀ
ਹੈਲੋ, ਐਕਚੁਅਲੀ ਥੋੜਾ ਜਿਹਾ ਨਾ ਬਾਰਿਸ਼ ਹੋ ਰਹੀ ਹੈ, ਉਹਦੇ ਕਰਕੇ ਸਿਗਨਲ ਬ੍ਰੇਕ ਹੋ ਰਿਹਾ ਹੈਗਾ।
ਜੀ ਜੀ।
ਜਿਹੜਾ ਹੁਣ ਅਸੀਂ ਪਟੀਸ਼ਨ ਦਾਇਰ ਕੀਤੀ ਹੈਗੀ, ਇਹਦੇ 'ਚ ਪੰਜ ਚੀਜ਼ਾਂ, ਅਸੀਂ ਪੰਜ ਚੀਜ਼ਾਂ ਤੇ ਮੇਨ ਪੁਆਇੰਟ ਕੀਤਾ ਹੈਗਾ।
ਜੀ।
ਇੱਕ ਇਹਨਾਂ ਦੀ ਫੋਰਨ ਫੰਡਿੰਗ, ਕਿਉਂਕਿ ਬੜੇ ਸਾਫ਼ ਸਾਫ਼ ਸੁਥਰੇ ਜਿਹੜੇ ਨਿਯਮ ਹੈਗੇ ਆ ਚੋਣ ਕਮਿਸ਼ਨ ਵੱਲੋਂ ਇਹ ਘੋਸ਼ਿਤ ਕੀਤੇ ਗਏ ਸੀ ਵੀ ਫੋਰਨ ਫੰਡਿੰਗ ਜਿਹੜੀ ਆ ਉਹ ਨਹੀਂ ਲਈ ਜਾਏਗੀ, ਔਰ ਜਿਹੜਾ ਹੈਗਾ ਧਾਰਮਿਕ ਸਥਾਨਾਂ ਦਾ ਇਸਤੇਮਾਲ ਜਾਂ ਧਾਰਮਿਕ ਨਾਅਰਿਆਂ ਦਾ ਇਸਤੇਮਾਲ ਨਹੀਂ ਕੀਤਾ ਜਾਏਗਾ।
ਜੀ।
ਪਰ ਇਹਨਾਂ ਦੇ ਵੱਲੋਂ ਤਾਂ ਧਾਰਮਿਕ ਤੌਰ ਤੇ ਬਣਾਏ ਗਏ ਗਾਣੇ ਤੱਕ ਰਿਲੀਜ਼ ਕੀਤੇ ਗਏ ਨੇ ਤੇ ਧਰਮ ਦਾ ਆਸਰਾ ਲੈ ਕੇ ਚੋਣ ਲੜੀ ਗਈ ਆ। ਉੱਥੇ ਚੋਣ ਕਮਿਸ਼ਨ ਬਾਕੀ ਜਿੱਥੇ, ਮੈਂ ਇਹ ਨਹੀਂ ਕਹਿ ਰਿਹਾ ਕਿ ਕੱਲਾ ਅੰਮ੍ਰਿਤਪਾਲ ਸਿੰਘ, ਬਾਕੀ ਜੇ ਬਾਕੀ ਕੈਂਡੀਡੇਟ ਦੇ ਉੱਤੇ ਇਹ ਰੋਕ ਸੀਗੀ ਕਿ ਤੁਸੀਂ ਧਰਮ ਨੂੰ ਮੁੱਦਾ ਬਣਾ ਕੇ ਚੋਣ ਨਹੀਂ ਲੜ ਸਕਦੇ, ਤਾਂ ਫਿਰ ਕੱਲਾ ਅੰਮ੍ਰਿਤਪਾਲ ਸਿੰਘ ਧਰਮ ਨੂੰ ਚੋਣ ਮੁੱਦਾ ਬਣਾ ਕੇ ਚੋਣ ਲੜਦਾ ਰਿਹਾ। ਅਣਖ ਦੀ ਗੱਲ, ਵੋਟਾਂ ਪਾ ਦਿਓ ਖਡੂਰ ਸਾਹਿਬ ਵਾਲਿਓ, ਅਣਖਾਂ ਤੇ ਗੱਲ ਆ ਗਈ, ਇਸ ਤਰੀਕੇ ਦੇ ਗਾਣੇ ਤੱਕ ਰਿਲੀਜ਼ ਕੀਤੇ ਗਏ ਨੇ। ਉਸ ਟਾਈਮ ਚੋਣ ਕਮਿਸ਼ਨ ਦੀਆਂ ਅੱਖਾਂ ਕਿਉਂ ਬੰਦ ਸੀਗੀਆਂ? ਕੱਲਾ ਇੱਕ ਜਾਣੇ ਨੂੰ ਜਿਹੜਾ ਹੈਗਾ ਇਹ ਸਪੈਸ਼ਲ ਜਿਹੜੀ ਹੈਗੀ ਆ ਟ੍ਰੀਟਮੈਂਟ ਕਿਉਂ ਦਿੱਤਾ ਗਿਆ ਚੋਣਾਂ ਦੇ ਵਿੱਚ? ਇਹ ਕੱਲਾ ਅੰਮ੍ਰਿਤਪਾਲ ਨੂੰ ਇਹ ਸਾਰੀਆਂ ਖੁੱਲ੍ਹਾਂ ਕਿਉਂ ਸੀ ਕਿ ਉਹ ਜੋ ਮਨਮਾਨੀ ਉਹਦੀ ਦਿਲ ਕਰੇ ਉਹ ਫੋਰਨ ਫੰਡਿੰਗ ਲਵੇ, ਉਹਦਾ ਦਿਲ ਕਰੇ ਉਹ ਗੁਰਦੁਆਰਿਆਂ ਦੇ ਵਿੱਚ ਚੋਣ ਪ੍ਰਚਾਰ ਕਰੇ, ਉਹਦਾ ਦਿਲ ਕਰੇ ਉਹ ਜਿਹੜੇ ਪ੍ਰੋਫੈਸ਼ਨਲ ਕੀਰਤਨੀਏ ਤੇ ਪ੍ਰੋਫੈਸ਼ਨਲ ਕਥਾਵਾਚਕ ਨੇ ਉਹਨਾਂ ਨੂੰ ਹਾਇਰ ਕਰਕੇ ਉਹਨਾਂ ਤੋਂ ਚੋਣ ਪ੍ਰਚਾਰ ਕਰਾਵੇ। ਇਹ ਇਕੱਲੀ ਇੱਕ ਜਣੇ ਨੂੰ ਛੂਟ ਕਿਉਂ ਸੀ ਇਲੈਕਸ਼ਨ ਕਮਿਸ਼ਨ ਵੱਲੋਂ? ਇਹ ਇਸ ਤਰੀਕੇ ਨਾਲ ਬਹੁਤ ਸਾਰੀਆਂ ਚੀਜ਼ਾਂ ਨੇ ਜਿਨ੍ਹਾਂ ਦੇ ਐਵੀਡੈਂਸ ਜਿਹੜੇ ਹੈਗੇ ਆ ਉਹ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤੇ ਜਾਣਗੇ। ਔਰ ਇਹ ਸਵਾਲ ਹੁਣ ਪੁੱਛਿਆ ਜਾਏਗਾ, ਕਿਉਂਕਿ ਅਸੀਂ ਬੜੇ ਟਾਈਮ ਤੋਂ ਕਹਿ ਰਹੇ ਹਾਂ ਕਿ ਸਰਕਾਰ ਜਿਹੜੀ ਹੈਗੀ ਆ ਪੁਸ਼ਤਪਨਾਹੀ ਕਰਦੀ ਆ ਅੰਮ੍ਰਿਤਪਾਲ ਐਂਡ ਪਾਰਟੀ ਦੀ, ਔਰ ਹੁਣ ਇਹ ਚੀਜ਼ ਔਨ ਰਿਕਾਰਡ ਤੱਥਾਂ ਦੇ ਉੱਤੇ ਸਾਬਤ ਹੋਏਗੀ ਕਿ ਕਿਸ ਤਰੀਕੇ ਨਾਲ ਸਰਕਾਰੀ ਆਫੀਸਰ, ਇੱਕ ਮੈਂ ਜ਼ਿਕਰ ਕਰਦਾ, ਇੱਕ ਸਰਕਾਰੀ ਆਫੀਸਰ ਨੇ ਮੰਡੀ ਵਿਭਾਗ ਦੇ ਵਿੱਚ ਕੰਮ ਕਰਦੇ ਨੇ, ਉਹ ਆਪਣੀ ਸੀਟ ਛੱਡ ਕੇ ਖਡੂਰ ਸਾਹਿਬ ਚੋਣਾਂ ਦੇ ਵਿੱਚ ਅੰਮ੍ਰਿਤਪਾਲ ਚੋਣ ਪ੍ਰਚਾਰ ਕਰਦੇ ਰਹੇ ਨੇ। ਕੀ ਚੋਣ ਕਮਿਸ਼ਨ ਨੂੰ ਇਹ ਚੀਜ਼ਾਂ ਨਹੀਂ ਦਿਖਦੀਆਂ? ਸਰਕਾਰੀ ਆਫੀਸਰ ਕੋਈ ਵੀ ਕਿਸੇ ਦੇ ਵੀ ਚੋਣ ਪ੍ਰਚਾਰ ਦੇ ਵਿੱਚ ਜਾ ਕੇ ਇਸ ਤਰੀਕੇ ਨਾਲ ਚੋਣ ਪ੍ਰਚਾਰ ਕਰ ਰਿਹਾ ਤੇ ਇਲੈਕਸ਼ਨ ਕਮਿਸ਼ਨ ਉਹਦੇ ਤੇ ਚੁੱਪ ਰਿਹਾ, ਹੈਨਾ? ਇਸ ਤਰੀਕੇ ਦੇ ਬਹੁਤ ਸਾਰੇ ਪੁਆਇੰਟਸ ਨੇ।
ਜੀ, ਤਾਂ ਬਿਲਕੁਲ ਜੇਕਰ ਗੱਲ ਕਰੀਏ ਤਾਂ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਵੀ ਸਮੇਂ-ਸਮੇਂ ਤੇ ਕਿਹਾ ਗਿਆ ਸੀ ਕਿ ਉਹ ਬਿਲਕੁਲ ਸਖਤੀ ਵਰਤਣਗੇ।
ਸ਼ੀਸ਼ੇ ਵਾਂਗੂ
ਜੀ,
ਇਹ ਚੀਜ਼ ਜਿਹੜੀ ਹੈ ਕਿ ਅਸੀਂ ਬਿਲਕੁਲ ਸ਼ੀਸ਼ੇ ਵਾਂਗੂ ਕਲੀਅਰ ਕਰ ਦਾਂਗੇ ਕਿ ਸਰਕਾਰ ਦਾ ਬਹੁਤ ਵੱਡਾ ਲਾਡਲਾ ਹੈਗਾ ਅੰਮ੍ਰਿਤਪਾਲ ਸਿੰਘ, ਤੇ ਸਰਕਾਰ ਨੇ ਹਰ ਪੈਰ ਤੇ ਅੰਮ੍ਰਿਤਪਾਲ ਦੀ ਮਦਦ ਕੀਤੀ ਹੈ ਪੂਰੇ ਚੋਣ ਜਿਹੜਾ ਹੈਗਾ ਚੋਣ ਪ੍ਰਚਾਰ ਦੇ ਵਿੱਚ।
ਜੀ, ਤਾਂ ਇੱਕ ਪਾਸੇ ਤਾਂ ਜੇਕਰ ਗੱਲ ਕਰੀਏ ਫਰੀਦਕੋਟ ਤੋਂ ਜੋ ਸਰਬਜੀਤ ਸਿੰਘ ਖਾਲਸਾ ਨੇ, ਉਹਨਾਂ ਨੇ ਤਾਂ ਐਲਾਨ ਕੀਤਾ ਹੈ ਕਿ ਜਦੋਂ ਅੰਮ੍ਰਿਤਪਾਲ ਸਿੰਘ ਬਾਹਰ ਆ ਜਾਣਗੇ ਤਾਂ ਉਹ ਇੱਕ ਨਵੀਂ ਪਾਰਟੀ ਦਾ ਗਠਨ ਕਰਨਗੇ। ਦੂਜੇ ਪਾਸੇ ਹੁਣ ਤੁਸੀਂ ਹਾਈ ਕੋਰਟ ਦਾ ਰੁਖ ਕੀਤਾ ਹੈ। ਪੰਜਾਬ ਦੀ ਆਵਾਮ ਦੀ ਜੇਕਰ ਗੱਲ ਕਰ ਲਈਏ ਤਾਂ ਪੰਜਾਬ ਦੀ ਆਵਾਮ ਅੰਮ੍ਰਿਤਪਾਲ ਸਿੰਘ ਨੂੰ ਤਾਂ ਪਸੰਦ ਕਰਦੀ ਹੈ, ਕਿਉਂਕਿ ਜੋ ਰਿਜ਼ਲਟ ਸਾਹਮਣੇ ਆਇਆ ਉਸ ਦੇ ਆਧਾਰ ਉੱਤੇ ਸਾਰਾ ਕਲੀਅਰ ਹੋ ਗਿਆ। ਪਰ ਦੂਜੇ ਪਾਸੇ ਤੁਸੀਂ ਸ਼ੁਰੂ ਤੋਂ ਲੈ ਕੇ ਹੁਣ ਤੱਕ ਲਗਾਤਾਰ ਹੀ ਅੰਮ੍ਰਿਤਪਾਲ ਦਾ ਵਿਰੋਧ ਕਰ ਰਹੇ ਹੋ।
ਦੇਖੋ, ਆਵਾਮ ਕਿਸ ਨੂੰ ਪਸੰਦ ਕਰਦੀ ਹੈ ਜਾਂ ਕਿਸ ਨੂੰ ਨਹੀਂ ਪਸੰਦ ਕਰਦੀ, ਇਹ ਇੱਕ ਵੱਖਰਾ ਵਿਸ਼ਾ ਆ। ਆਵਾਮ ਨੇ ਤਾਂ ਸੈਂਟਰ ਦੇ ਵਿੱਚ ਮੋਦੀ ਸਾਹਿਬ ਨੂੰ 10 ਸਾਲ ਦੀ ਸਰਕਾਰ ਦੇਣ ਤੋਂ ਬਾਅਦ ਹੁਣ 5 ਸਾਲ ਦੀ ਸਰਕਾਰ ਹੋਰ ਦੇਤੀ ਆ, ਹਨਾ? ਤੇ ਮੋਦੀ ਸਾਹਿਬ ਦਾ ਵੀ ਬਹੁਤ ਵੱਡੇ ਲੈਵਲ ਤੇ ਵਿਰੋਧ ਹੈਗਾ, ਹਨਾ? ਇਹ ਚੀਜ਼ਾਂ ਜਿਹੜੀਆਂ ਹੈਗੀਆਂ ਇਹਨਾਂ ਨੂੰ ਸਾਈਡਲਾਈਨ ਰੱਖ ਕੇ ਸਾਡਾ ਜਿਹੜਾ ਮੇਨ ਮਕਸਦ ਹੈਗਾ, ਇਹਨਾਂ ਨੇ ਖਾਲਿਸਤਾਨ ਦੀ ਗੱਲ ਬਹੁਤ ਵੱਡੇ ਲੈਵਲ ਤੇ ਕੀਤੀ ਤੇ ਅੰਤ ਨੂੰ ਆ ਕੇ ਇਹ ਖਾਲਿਸਤਾਨ, ਇਹਨਾਂ ਦੇ ਮਾਤਾ ਜੀ ਕਹਿੰਦੇ ਨੇ ਕਿ ਸਾਡਾ ਮੁੰਡਾ ਖਾਲਿਸਤਾਨੀ ਹੈ ਹੀ ਨਹੀਂ। ਚੋਣ ਪ੍ਰਚਾਰ ਦੇ ਵਿੱਚ ਵੀ ਇਹਨਾਂ ਨੇ ਇੱਦਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਕੀਤੀਆਂ ਨੇ, ਧਾਰਮਿਕ ਨਾਅਰੇ ਜਿਹੜੇ ਹੈਗੇ ਆ, ਹੋਰ ਬੜਾ ਕੁਝ ਹੈਗਾ। ਸਾਡਾ ਸਵਾਲ ਉੱਥੇ ਹੀ ਖੜਦਾ ਆ ਕਿ ਤੁਸੀਂ ਜਾਂ ਤਾਂ ਤੁਸੀਂ ਲੋਕਾਂ ਨੂੰ ਜੇ ਇਹ ਕਹਿੰਦੇ ਹੋ ਕਿ ਤੁਸੀਂ ਖਾਲਿਸਤਾਨੀ ਹੋ, ਕੱਟੜ ਖਾਲਿਸਤਾਨੀ ਹੋ, ਤੁਸੀਂ ਦੇਸ਼ ਨੂੰ ਵੱਖ ਕਰਨ ਦੀ ਗੱਲ ਕਰਦੇ ਹੋ, ਤੁਸੀਂ ਸੰਵਿਧਾਨ ਨੂੰ ਨਾ ਮੰਨਣ ਦੀ ਗੱਲ ਕਰਦੇ ਹੋ, ਫਿਰ ਜਦੋਂ ਤੁਹਾਡੀ ਆਪਣੀ ਜਾਨ ਤੇ ਜਦੋਂ ਤੁਸੀਂ ਆਪ ਪ੍ਰੋਬਲਮ ਦੇ ਵਿੱਚ ਆ ਜਾਂਦੇ ਹੋ, ਜਦੋਂ ਤੁਹਾਡੇ ਆਪਣੇ ਤੇ ਗੱਲ ਆ ਜਾਂਦੀ ਆ, ਫਿਰ ਤੁਸੀਂ ਸੰਵਿਧਾਨ ਦੀਆਂ ਸਹੁੰਆਂ ਵੀ ਚੱਕਦੇ ਹੋ, ਫਿਰ ਤੁਸੀਂ ਸੰਵਿਧਾਨ ਦੇ ਹੇਠਾਂ ਆ ਕੇ ਚੋਣ ਵੀ ਲੜਦੇ ਹੋ, ਫਿਰ ਤੁਹਾਡੇ ਮਾਤਾ ਜੀ ਆ ਕੇ ਇਹ ਵੀ
ਜੀ, ਤਾਂ ਬਿਲਕੁਲ ਅਸੀਂ ਦੁਬਾਰਾ ਰਾਬਤਾ ਜ਼ਰੂਰ ਕਾਇਮ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਇਸ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਵਿਕਰਮਜੀਤ ਸਿੰਘ ਉਰਫ ਭਗਤ ਸਿੰਘ ਦੁਆਬੀ, ਜਿਨ੍ਹਾਂ ਦੇ ਵੱਲੋਂ ਹਾਈ ਕੋਰਟ ਦਾ ਰੁਖ ਕੀਤਾ ਗਿਆ, ਹਾਈ ਕੋਰਟ ਦਾ ਰੁਖ ਕਰਕੇ ਉਹਨਾਂ ਦੇ ਵੱਲੋਂ ਜੋ ਇਲਜ਼ਾਮ ਨੇ ਅੰਮ੍ਰਿਤਪਾਲ ਸਿੰਘ ਉੱਤੇ ਲਗਾਏ ਗਏ ਨੇ ਕਿ ਗਲਤ ਜੋ ਜਾਣਕਾਰੀ ਹੈ ਉਹ ਦਿੱਤੀ ਗਈ ਹੈ ਇਲੈਕਸ਼ਨ ਕਮਿਸ਼ਨ ਨੂੰ, ਤੇ ਇਲੈਕਸ਼ਨ ਕਮਿਸ਼ਨ ਨੂੰ ਗਲਤੀਆਂ ਦਾ ਪਤਾ ਹੋਣ ਦੇ ਬਾਵਜੂਦ ਵੀ ਕੋਈ ਐਕਸ਼ਨ ਨਹੀਂ ਕੀਤਾ ਗਿਆ। ਤਾਂ ਵੱਡੇ ਇਲਜ਼ਾਮ ਲਗਾਏ ਗਏ ਨੇ। ਤਾਂ ਇਸ ਦੇ ਆਧਾਰ ਉੱਤੇ ਜੇਕਰ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਹੁਣ ਸਵਾਲ ਇਹ ਵੀ ਉੱਠ ਰਹੇ ਨੇ ਕਿ ਕੀ ਜੇਕਰ ਇਸ ਉੱਤੇ ਹੁਣ ਜੋ 6 ਅਗਸਤ ਨੂੰ ਸੁਣਵਾਈ ਹੋਣੀ ਹੈ ਉਸ ਦੇ ਵਿੱਚ ਫੈਸਲਾ ਕੀ ਆਵੇਗਾ, ਜੇਕਰ ਵਿਕਰਮਜੀਤ ਸਿੰਘ ਉਰਫ ਦੁਆਬੀ ਦੇ ਹੱਕ ਦੇ ਵਿੱਚ ਫੈਸਲਾ ਹੋਵੇਗਾ ਤਾਂ ਕੀ ਅੰਮ੍ਰਿਤਪਾਲ ਸਿੰਘ ਦੀ ਮੈਂਬਰਸ਼ਿਪ ਰੱਦ ਹੋਵੇਗੀ? ਤਾਂ ਇਹਨਾਂ ਤਮਾਮ ਮੁੱਦਿਆਂ ਉੱਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਜੁੜ ਗਏ ਨੇ ਰਾਜਦੇਵ ਸਿੰਘ ਖਾਲਸਾ, ਜੋ ਕਿ ਵਕੀਲ ਨੇ। ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਜੀ ਖਾਲਸਾ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਹਮਦਰਦ ਟੀਵੀ ਤੇ। ਜੀ, ਆਵਾਜ਼ ਆ ਰਹੀ ਹੈ?
ਆਵਾਜ਼ ਨਹੀਂ ਆ ਰਹੀ ਜੀ।
ਜੀ, ਹੁਣ ਆਵਾਜ਼ ਆ ਰਹੀ ਹੈ ਤੁਹਾਨੂੰ? ਤੁਹਾਡਾ ਸਵਾਗਤ ਹੈ ਹਮਦਰਦ ਟੀਵੀ ਤੇ।
ਹਾਂਜੀ ਹਾਂ, ਹੁਣ ਆ ਰਹੀ ਹੈ। ਹਾਂਜੀ, ਹੁਣ ਆ ਰਹੀ ਹੈ।
ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਜੇਕਰ ਗੱਲ ਕਰੀਏ ਤਾਂ ਉਹਨਾਂ ਉੱਤੇ ਬਹੁਤ ਵੱਡੇ ਇਲਜ਼ਾਮ ਲਗਾਏ ਜਾ ਰਹੇ ਨੇ ਵਿਕਰਮਜੀਤ ਸਿੰਘ ਦੇ ਵੱਲੋਂ, ਜੋ ਕਿ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਨੇ। ਉਹਨਾਂ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ। ਤੁਹਾਨੂੰ ਵੀ ਪਤਾ ਹੋਵੇਗਾ ਕਿ ਜੋ ਗੁਰੂ ਘਰ ਨੇ ਉਹਨਾਂ ਦਾ ਇਸਤੇਮਾਲ ਕੀਤਾ ਗਿਆ ਚੋਣ ਪ੍ਰਚਾਰ ਦੇ ਲਈ, ਗਲਤ ਜਾਣਕਾਰੀ ਦਿੱਤੀ ਗਈ ਹੈ। ਤਾਂ ਸਭ ਤੋਂ ਪਹਿਲਾਂ ਮੇਰਾ ਤੁਹਾਡੇ ਤੋਂ ਇਹੀ ਸਵਾਲ ਹੈ ਕਿ ਜਦੋਂ ਨੋਮੀਨੇਸ਼ਨ ਫਾਈਲ ਕੀਤੀ ਗਈ ਸੀ ਤਾਂ ਉਸ ਦੇ ਵਿੱਚ 1000 ਰੁਪਏ ਦਾ ਵੇਰਵਾ ਦਿੱਤਾ ਗਿਆ ਸੀ। ਤਾਂ ਇੱਥੇ ਵੱਡਾ ਸਵਾਲ ਇਹ ਉੱਠਦਾ ਹੈ ਕਿ ਫੰਡਿੰਗ ਦੀ ਕੋਈ ਜਾਣਕਾਰੀ ਨਹੀਂ ਦਿੱਤੀ ਗਈ, ਤਾਂ ਕੀ ਜੋ ਚੋਣ ਪ੍ਰਚਾਰ ਹੋਏ ਨੇ ਸਿਰਫ 1000 ਰੁਪਏ ਦੇ ਵਿੱਚ ਚੋਣ ਪ੍ਰਚਾਰ ਹੋ ਗਏ ਨੇ?
ਦੇਖੋ ਜੀ, ਮੈਨੂੰ ਉਹਦਾ ਨਹੀਂ ਪਤਾ ਕਿ ਇਲੈਕਸ਼ਨ ਪਟੀਸ਼ਨ ਕੀ ਲਿਖਿਆ ਸੀ, ਪਰੰਤੂ ਇਹ ਜਿਹੜੀ ਇਲੈਕਸ਼ਨ ਪਟੀਸ਼ਨ ਜਿਹੜੀ ਕੀਤੀ ਗਈ ਹੈ, ਇਹ ਕੋਈ ਖਾਸ ਗੰਭੀਰ ਮਸਲਾ ਨਹੀਂ ਹੈ। ਇਹਦੇ ਵਿੱਚ ਜਿਹੜੇ ਆ ਇਹ ਜਿਹੇ ਦੋਸ਼ ਲਾਏ ਗਏ ਨੇ ਜਿਹੜੇ ਕੋਈ ਮਹੱਤਤਾ ਨਹੀਂ ਰੱਖਦੇ ਤੇ ਰੂਟੀਨ ਮੈਟਰ ਦੇ ਤੌਰ ਤੇ ਕੀਤੀ ਗਈ ਹੈ। ਇਹ ਤਾਂ ਇੱਕ ਸਮਾਂ ਬਿਤਾਉਣ ਵਾਲੀ ਪਟੀਸ਼ਨ ਹੈ। ਉਹਨਾਂ ਦੇ ਭਾਈ ਸਾਹਿਬ ਦੇ ਅਨਸੀਟ ਹੋਣ ਦਾ ਇਹਦੇ ਨਾਲ ਕੋਈ ਖਤਰਾ ਨਹੀਂ ਹੈ।
ਜੀ, ਜਿਵੇਂ ਮੈਂ ਇੱਕ ਇਹ ਵੀ ਪੁੱਛਣਾ ਚਾਹਾਂਗੀ, ਜਿਵੇਂ ਧਾਰਮਿਕ ਸਥਾਨਾਂ ਦਾ ਇਸਤੇਮਾਲ ਕੀਤਾ ਗਿਆ ਚੋਣ ਪ੍ਰਚਾਰ ਕਰਨ ਦੇ ਲਈ, ਤਾਂ ਕੀ ਇਹ ਲੀਗਲ ਹੈ ਕਿ ਅਸੀਂ ਯੂਜ਼ ਕਰ ਸਕਦੇ ਹਾਂ ਚੋਣ ਪ੍ਰਚਾਰ ਦੇ ਲਈ ਧਾਰਮਿਕ ਸਥਾਨਾਂ ਦਾ?
ਨਹੀਂ ਜੀ, ਸਿਰਫ ਇਹ ਕਹਿ ਦੇਣ ਨਾਲ ਵੀ ਧਾਰਮਿਕ ਸਥਾਨਾਂ ਦਾ ਜਿਹੜਾ ਉਹ ਉਪਯੋਗ ਕੀਤਾ ਗਿਆ ਇਲੈਕਸ਼ਨ ਲੜਨ ਨਾਲ, ਉਹ ਕਾਫੀ ਨਹੀਂ ਹੁੰਦਾ। ਇਹਦਾ ਸਬੂਤ ਦੇਣਾ ਪੈਂਦਾ, ਸਬੂਤ ਤਾਂ ਕੋਈ ਪੇਸ਼ ਨਹੀਂ ਹੈ। ਇਹ ਤਾਂ ਸਿਰਫ ਉਹ ਕਹਿ ਦਿੱਤਾ ਵੀ ਧਾਰਮਿਕ ਸਥਾਨਾਂ ਦਾ ਉਪਯੋਗ ਕੀਤਾ ਗਿਆ, ਇਸ ਤਰ੍ਹਾਂ ਕਹਿਣ ਨਾਲ ਜਿਹੜੀ ਆ ਉਹ ਇਲੈਕਸ਼ਨ ਸੈਟ ਅਸਾਈਡ ਨਹੀਂ ਹੁੰਦੀ।
ਜੀ ਬਿਲਕੁਲ।
ਇਹਦਾ ਫੂਲ ਪ੍ਰੂਫ ਜਿਹੜਾ ਹੈਗਾ ਸਬੂਤ ਦੇਣਾ ਪੈਂਦਾ ਕਿ ਕਿਹੜੇ ਧਾਰਮਿਕ ਸਥਾਨ ਦਾ ਕਿਹੜੇ ਵੇਲੇ ਕਿਹੜੀ ਡੇਟ ਨੂੰ ਕਿੰਨੇ ਵਜੇ ਕਿਸ ਮਤਲਬ ਦੇ ਲਈ ਉਹਦਾ ਉਪਯੋਗ ਕੀਤਾ ਗਿਆ। ਇਹੋ ਜਿਹਾ ਕੋਈ ਐਵੀਡੈਂਸ ਹੈ ਹੀ ਨਹੀਂ ਸਾਰੀ ਪਟੀਸ਼ਨ 'ਚ।
ਜੀ ਬਿਲਕੁਲ। ਇਸ ਤੋਂ ਪਹਿਲਾਂ ਮੇਰੀ ਉਹਨਾਂ ਨਾਲ ਹੀ ਗੱਲ ਹੋਈ ਹੈ ਵਿਕਰਮਜੀਤ ਸਿੰਘ ਦੇ ਨਾਲ, ਜਿਨ੍ਹਾਂ ਦੇ ਵੱਲੋਂ ਹਾਈ ਕੋਰਟ ਦਾ ਰੁਖ ਕੀਤਾ ਗਿਆ, ਸਵਾਲ ਚੁੱਕੇ ਗਏ ਨੇ। ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਮੇਰੇ ਕੋਲ ਸਾਰੇ ਸਬੂਤ ਨੇ, ਜਦੋਂ ਸੁਣਵਾਈ ਹੋਵੇਗੀ, ਕੋਰਟ ਦੇ ਵਿੱਚ ਪੇਸ਼ੀ ਹੋਵੇਗੀ ਤਾਂ ਮੈਂ ਸਾਰੇ ਸਬੂਤ ਪੇਸ਼ ਕਰਾਂਗਾ। ਤਾਂ ਉਹਨਾਂ ਦੇ ਕੋਲ ਇਸ ਦੇ ਵੀ ਸਬੂਤ ਹੈਗੇ। ਉਹਨਾਂ ਨੇ ਇਹ ਵੀ ਕਿਹਾ ਕਿ ਇਲੈਕਸ਼ਨ ਕਮਿਸ਼ਨ ਜੋ ਹੈ ਅੰਮ੍ਰਿਤਪਾਲ ਸਿੰਘ ਦੀਆਂ ਗਲਤੀਆਂ ਜਾਣਦੇ ਹੋਏ ਵੀ ਉਸ ਦਾ ਸਾਥ ਦਿੱਤਾ ਗਿਆ।
ਦੇਖੋ, ਇਹ ਤਾਂ ਇਲੈਕਸ਼ਨ ਕਮਿਸ਼ਨ ਤਾਂ ਕਿਉਂ ਸਾਥ ਦੇਊਗਾ ਜੀ ਆਪਣਾ ਕਿਸੇ ਦਾ? ਇਲੈਕਸ਼ਨ ਕਮਿਸ਼ਨ ਦਾ ਤਾਂ ਕੋਈ ਇਹਨਾਂ ਦਾ ਸਾਥ ਦੇਣ ਦਾ ਕੋਈ ਪ੍ਰਸ਼ਨ ਹੀ ਨਹੀਂ ਪੈਦਾ ਹੁੰਦਾ ਸੀ। ਬਾਕੀ ਜਿਹੜੇ ਸਬੂਤ ਹੁਣ ਨਾਲ ਨਹੀਂ ਲੱਗੇ ਤੇ ਉਹ ਅਸੀਂ ਪੇਸ਼ ਕਰ ਦਾਂਗੇ। ਪਹਿਲਾਂ ਤੋਂ ਪੇਸ਼ ਨਹੀਂ ਹੋ ਸਕੇ, ਜਾਂ ਜਦੋਂ ਉਹ ਪੇਸ਼ ਕਰਨਗੇ ਫਿਰ ਤੁਸੀਂ ਦੱਸਿਆ ਜਾ ਸਕਦਾ।
ਜੀ ਬਿਲਕੁਲ, ਜੇਕਰ ਦੇਖਿਆ ਜਾਵੇ ਤਾਂ ਦੱਸਿਆ ਹੀ ਜਾ ਰਿਹਾ ਕਿ 6 ਅਗਸਤ ਨੂੰ ਇਸ ਉੱਤੇ ਸੁਣਵਾਈ ਹੋਣੀ ਹੈ। ਤਾਂ ਸੁਣਵਾਈ ਦੀ ਜੇਕਰ ਗੱਲ ਕਰੀਏ ਤਾਂ ਹੁਣ ਸਵਾਲ ਇਹ ਵੀ ਉੱਠ ਰਹੇ ਨੇ ਕਿ ਅੰਮ੍ਰਿਤਪਾਲ ਸਿੰਘ ਜੋ ਨੇ ਸਾਂਸਦ, ਉਹਨਾਂ ਦੀ ਮੈਂਬਰਸ਼ਿਪ ਰੱਦ ਹੋ ਸਕਦੀ ਹੈ ਜੇਕਰ ਵਿਕਰਮਜੀਤ ਸਿੰਘ ਦੇ ਹੱਕ ਦੇ ਵਿੱਚ ਫੈਸਲਾ ਆਉਂਦਾ ਹੈ, ਤਾਂ ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ?
ਦੇਖੋ, 6 ਤਰੀਕ ਨੂੰ ਤਾਂ ਜੀ ਕਿਸੇ ਦੇ ਹੱਕ ਵਿੱਚ ਕੋਈ ਫੈਸਲਾ ਹੋਣ ਦਾ ਮਤਲਬ ਇਹ ਨਹੀਂ। 6 ਤਰੀਕ ਨੂੰ ਤਾਂ ਉਹਨਾਂ ਨੇ ਇਹ ਦੇਖਣਾ ਹੁੰਦਾ ਹੈ ਕਿ ਜਿਹੜੀ ਪਟੀਸ਼ਨ ਹੈ ਇਹ ਕਾਨੂੰਨ ਅਨੁਸਾਰ ਜਿਹੜੀ ਡਰਾਫਟ ਕੀਤੀ ਗਈ ਹੈ, ਲਿਖੀ ਗਈ ਹੈ। ਫਿਰ ਉਹ ਤੋਂ ਬਾਅਦ ਇਹ ਤਾਂ ਬੜਾ ਲੰਬਾ ਸਫ਼ਰ ਹੈ ਜਦੋਂ ਤੱਕ ਇਹਦਾ ਫੈਸਲਾ ਹੋਣਾ। ਤਾਂ 6 ਅਗਸਤ ਨੂੰ ਤਾਂ ਜੇ ਉਹ ਸਮਝਣ ਵੀ ਨਹੀਂ ਕਾਨੂੰਨ ਮੁਤਾਬਕ ਲਿਖੀ ਗਈ ਤਾਂ 6 ਅਗਸਤ ਨੂੰ ਰੱਦ ਤਾਂ ਹੋ ਸਕਦੀ ਹੈ, ਪਰ 6 ਅਗਸਤ ਨੂੰ ਵੀ ਕੋਈ ਫੈਸਲਾ ਖਿਲਾਫ ਆਊਗਾ, ਉਹਦਾ ਪ੍ਰਸ਼ਨ ਹੀ ਪੈਦਾ ਨਹੀਂ ਹੁੰਦਾ।
ਜੀ ਤਾਂ ਜਿਵੇਂ ਹੁਣ ਜੋ ਹੈ ਹਾਈ ਕੋਰਟ ਦਾ ਰੁਖ ਕੀਤਾ ਗਿਆ ਵਿਕਰਮਜੀਤ ਸਿੰਘ ਦੇ ਵੱਲੋਂ, ਤਾਂ ਇਹਨਾਂ ਪੂਰੇ ਸਿਨੈਰੀਓ ਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਜਿਵੇਂ ਤੁਹਾਨੂੰ ਬਹੁਤ ਵਧੀਆ ਤਰੀਕੇ ਨਾਲ ਇਸ ਮੁਤਲਕ ਜਾਣਕਾਰੀ ਹੋਵੇਗੀ ਕਿ ਕੋਈ ਵੀ ਜਿੱਦਾਂ MP ਦੀ ਚੋਣ ਜਿੱਤੇ ਨੇ ਅੰਮ੍ਰਿਤਪਾਲ ਸਿੰਘ, ਤਾਂ ਹੁਣ ਜੇਕਰ ਕੋਈ ਵੀ ਉਹਨਾਂ ਦੇ ਖਿਲਾਫ ਪਟੀਸ਼ਨ ਦਾਇਰ ਕਰਦਾ, ਕੋਈ ਵੀ ਇਲਜ਼ਾਮ ਲਗਾਉਂਦਾ ਹੈ, ਤਾਂ ਉਸ ਤੋਂ ਬਾਅਦ ਕੀ ਕੁਝ ਪ੍ਰਕਿਰਿਆ ਹੁੰਦੀ ਹੈ, ਕੀ ਕੁਝ ਪ੍ਰੋਸੈਸ ਹੁੰਦੇ ਨੇ ਇਸ ਦੇ ਵਿੱਚ, ਕੀ ਅੱਗੇ ਦੀ ਰਣਨੀਤੀ ਜੋ ਹੈਗੀ ਉਹ ਹੁੰਦੀ ਹੈ?
ਦੇਖੋ, ਜੇ ਉਹ ਪਟੀਸ਼ਨ ਨੂੰ ਸਹੀ ਪਾਇਆ ਗਿਆ ਵੀ ਡਰਾਫਟ ਸਹੀ ਕੀਤੀ ਹੈ, ਤਾਂ ਦੂਸਰੀ ਧਿਰ ਨੂੰ ਜਿਹੜਾ ਹੁੰਦਾ ਉਹ ਨੋਟਿਸ ਹੁੰਦਾ ਹੈ, ਭਾਈ ਅੰਮ੍ਰਿਤਪਾਲ ਸਿੰਘ ਨੂੰ ਨੋਟਿਸ ਹੋਊਗਾ।
ਜੀ।
ਉਹਨਾਂ ਦੀ ਇਤਲਾਹ ਮਿਲਣ ਤੋਂ ਬਾਅਦ ਉਹ ਵਕੀਲ ਜਰੀਏ ਪੇਸ਼ ਹੋਣਗੇ। ਉਸ ਤੋਂ ਬਾਅਦ ਫਿਰ ਉਹਨਾਂ ਦੀ ਇੱਕ ਤਰੀਕ ਪਊ ਕਿ ਉਹਨਾਂ ਨੇ ਜਵਾਬ ਦੇਣਾ ਹੁੰਦਾ ਲਿਖਤੀ ਤੌਰ ਤੇ ਕਿ ਮੈਂ ਜਿਹੜਾ ਹੈ ਇਸ ਪਟੀਸ਼ਨ ਨੂੰ ਕਿਵੇਂ ਸਮਝਦਾ ਤੇ ਇਹਦਾ ਇਹ ਕਿਵੇਂ ਗਲਤ, ਉਹ ਸਾਰਾ ਲਿਖ ਕੇ ਦੇਣਗੇ ਉਹ।
ਜੀ।
ਤੇ ਉਸ ਦੇ ਪਿੱਛੋਂ ਫਿਰ ਉਹ ਜਿਹੜਾ ਪਟੀਸ਼ਨਰ ਹੁੰਦਾ ਉਹ ਜਵਾਬ ਦਿੰਦਾ ਹੈ।
ਜੀ।
ਫਿਰ ਉਸ ਦੇ ਪਿੱਛੋਂ ਉਹਨੂੰ ਅੰਗਰੇਜ਼ੀ ਚ ਇਸ਼ੂ ਜੇ ਕਹਿੰਦੇ ਹੈ, ਤਨਖੀਹਾਂ ਵੀ ਕਿਹੜੇ ਕਿਹੜੇ ਮੁੱਦੇ ਜਿਹੜੇ ਵਿਚਾਰ ਅਧੀਨ ਨੇ ਉਹ ਜਿਹੜੇ ਹੈ ਉਸ ਦੇ ਵਿੱਚ ਚੁਣੇ ਜਾਂਦੇ ਹੈ। ਫਿਰ ਉਸ ਤੋਂ ਬਾਅਦ ਪਟੀਸ਼ਨਰ ਦੀ ਗਵਾਹੀ ਤੇ ਲੱਗਦਾ ਹੈ।
ਜੀ।
ਫਿਰ ਪਟੀਸ਼ਨਰ ਦੀ ਗਵਾਹੀ ਹੋਣ ਦੇ ਪਿੱਛੋਂ ਜਿਹੜਾ MP ਬਣਿਆ ਹੁੰਦਾ ਉਹਨਾਂ ਦੀ ਗਵਾਹੀ ਤੇ ਲੱਗਦਾ ਹੈ, ਤੇ ਫਿਰ ਜਾ ਕੇ ਜਿਹੜਾ ਫਿਰ ਪਟੀਸ਼ਨਰ ਦੀ ਗਵਾਹੀ ਤੇ ਲੱਗਦਾ ਹੈ, ਫਿਰ ਇਹ ਜਿਹੜਾ ਹੈ ਫਿਰ ਇਸ ਤੇ ਬਹਿਸ ਹੁੰਦੀ ਹੈ। ਬੜਾ ਲੰਬਾ ਪ੍ਰੋਸੈਸ ਹੈ ਜੀ।
ਜੀ, ਤਾਂ ਜਿਵੇਂ ਗੱਲ ਕਰੀਏ ਤਾਂ MP Amritpal Singh ਜਿਨ੍ਹਾਂ ਨੂੰ ਲੈ ਕੇ ਲਗਾਤਾਰ ਹੀ ਕੋਸ਼ਿਸ਼ਾਂ ਜਾਰੀ ਨੇ ਕਿ ਜੇਲ੍ਹ ਤੋਂ ਬਾਹਰ ਆ ਜਾਣ, ਪੰਜਾਬ ਦੇ ਵਿੱਚ ਆ ਜਾਣ, ਯਾਨੀ ਕਿ ਇਹੀ ਕਿਆਸਰਾਈਆਂ ਨੇ ਕਿ ਨਾਲ ਹੀ ਇਹੀ ਕੋਸ਼ਿਸ਼ਾਂ ਨੇ ਕਿ ਅੰਮ੍ਰਿਤਪਾਲ ਸਿੰਘ ਰਿਹਾ ਹੋ ਜਾਣ। ਤਾਂ ਇਸ ਨੂੰ ਲੈ ਕੇ ਜੇਕਰ ਗੱਲ ਕਰੀਏ ਤਾਂ ਹੁਣ ਕੀ ਕੁਝ ਕੀਤਾ ਜਾ ਰਿਹਾ, ਕੀ ਕੁਝ ਪ੍ਰੋਸੈਸ ਕੀਤਾ ਜਾ ਰਿਹਾ ਕਿ ਅੰਮ੍ਰਿਤਪਾਲ ਸਿੰਘ ਹੁਣ ਬਾਹਰ ਆ ਜਾਣ?
ਦੇਖੋ ਜੀ, ਉਹ ਹਾਈ ਕੋਰਟ ਦੇ ਵਿੱਚ ਚੈਲੰਜ ਹੋ ਗਿਆ, ਅੱਜ ਤੇ ਉਹ ਲੱਗੀ ਹੋਈ ਹੈ, ਕਾਨੂੰਨੀ ਤਾਂ ਆਹੀ ਚਾਰਾਜੋਈ ਕੀਤੀ ਜਾ ਰਹੀ ਹੈ।
ਜੀ।
ਜੀ ਖਾਲਸਾ ਜੀ, ਤੁਹਾਡਾ ਬਹੁਤ-ਬਹੁਤ ਧੰਨਵਾਦ ਹਮਦਰਦ ਟੀਵੀ ਦੇ ਨਾਲ ਜੁੜਨ ਦੇ ਲਈ। ਤਾਂ ਇਹ ਸੀ ਰਾਜਦੇਵ ਖਾਲਸਾ, ਜਿਨ੍ਹਾਂ ਨੇ ਸਾਨੂੰ ਜਾਣਕਾਰੀ ਦਿੱਤੀ ਹੈ। ਹਾਲਾਂਕਿ ਇਹਨਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਹਜੇ ਤਾਂ ਟਾਈਮ ਲੱਗੇਗਾ, ਕਿਉਂਕਿ 6 ਅਗਸਤ ਨੂੰ ਜੇ ਸੁਣਵਾਈ ਹੁੰਦੀ ਵੀ ਹੈ ਤਾਂ ਉਸ ਦੇ ਵਿੱਚ ਤਾਂ ਹਜੇ ਜੋ ਇਸ ਦੇ ਵਿੱਚ ਪਟੀਸ਼ਨ ਉੱਤੇ ਸੁਣਵਾਈ ਹੋਣੀ ਹੈ ਤੇ ਨਾਲ ਹੀ ਇਸ ਦੇ ਵਿੱਚ ਟਾਈਮ ਲੱਗੇਗਾ ਜਵਾਬ ਜੋ ਹੈ ਇਸ ਦੇ ਵਿੱਚ ਫੈਸਲਾ ਆਉਣ ਦੇ ਵਿੱਚ। ਤਾਂ ਜੇਕਰ ਗੱਲ ਕਰੀਏ ਤਾਂ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਲਗਾਤਾਰ ਹੀ ਹੁਣ ਸਵਾਲ ਉੱਠ ਰਹੇ ਨੇ, ਕਿਉਂਕਿ ਜਿਸ ਤਰੀਕੇ ਨਾਲ ਅਸੀਂ ਪਹਿਲਾਂ ਜ਼ਿਕਰ ਵੀ ਕੀਤਾ ਕਿ ਕਿਸ ਤਰੀਕੇ ਨਾਲ ਜੋ ਪਹਿਲਾਂ ਵੀ 1975 ਦੇ ਵਿੱਚ ਵੀ ਅਜਿਹਾ ਹੀ ਮਾਮਲਾ ਸਾਹਮਣੇ ਆਇਆ ਸੀ, ਜਿਸ ਤੋਂ ਬਾਅਦ ਜੋ ਹੈ ਇੰਦਰਾ ਗਾਂਧੀ ਜੋ ਨੇ ਉਹਨਾਂ ਦੀ ਮੈਂਬਰਸ਼ਿਪ ਰੱਦ ਕਰ ਦਿੱਤੀ ਗਈ ਸੀ। ਤਾਂ ਅਜਿਹੇ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਦੇ ਵਿੱਚ ਜਾ ਕੇ ਜੋ ਅੰਮ੍ਰਿਤਪਾਲ ਸਿੰਘ ਨੇ ਉਹਨਾਂ ਨੂੰ ਚੁਣੌਤੀ ਜੋ ਹੈ ਦਿੱਤੀ ਗਈ ਹੈ ਵਿਕਰਮਜੀਤ ਸਿੰਘ ਦੇ ਵੱਲੋਂ। ਤਾਂ ਹੁਣ ਇਸ ਦੇ ਵਿੱਚ ਦੇਖਣਾ ਇਹ ਹੋਵੇਗਾ ਕਿ ਇਸ ਦੇ ਵਿੱਚ ਹੁਣ ਫੈਸਲਾ ਕੀ ਆਉਂਦਾ ਹੈ, ਕਿਉਂਕਿ ਜੋ ਵਿਕਰਮਜੀਤ ਸਿੰਘ ਨੇ ਉਹਨਾਂ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਜੋ ਇਲੈਕਸ਼ਨ ਕਮਿਸ਼ਨ ਨੂੰ ਜਾਣਕਾਰੀਆਂ ਦਿੱਤੀਆਂ ਗਈਆਂ ਉਹ ਸਾਰੀਆਂ ਹੀ ਜਾਣਕਾਰੀਆਂ ਝੂਠੀਆਂ ਨੇ, ਅਧੂਰੀ ਜਾਣਕਾਰੀ ਦਿੱਤੀ ਗਈ ਹੈ, ਧਾਰਮਿਕ ਅਸਥਾਨਾਂ ਦਾ ਇਸਤੇਮਾਲ ਕੀਤਾ ਗਿਆ, ਕਿਉਂਕਿ ਪਹਿਲਾਂ ਹੀ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਕਹਿ ਦਿੱਤਾ ਗਿਆ ਸੀ ਕਿ ਕੋਈ ਵੀ ਧਾਰਮਿਕ ਜੋ ਹੈ ਉਸ ਦਾ ਇਸਤੇਮਾਲ ਨਹੀਂ ਕੀਤਾ ਜਾਵੇਗਾ ਚੋਣ ਪ੍ਰਚਾਰ ਦੇ ਵਿੱਚ। ਹਾਲਾਂਕਿ ਲੋਕ ਸਭਾ ਦੇ ਵਿੱਚ ਤੁਹਾਨੂੰ ਯਾਦ ਵੀ ਹੋਵੇਗਾ ਕਿ ਕਈ ਉਮੀਦਵਾਰ ਜਿਨ੍ਹਾਂ ਨੇ ਚੋਣ ਪ੍ਰਚਾਰ ਕਰਦਿਆਂ ਧਾਰਮਿਕ ਵਰਡਿੰਗਸ ਦਾ ਵੀ ਯੂਜ਼ ਕੀਤਾ ਸੀ, ਜਿਸ ਤੋਂ ਬਾਅਦ ਉਹਨਾਂ ਉੱਪਰ ਵੀ ਜੋ ਹੈ ਕਾਫੀ ਕਾਰਵਾਈ ਵੀ ਹੋਈ ਸੀ, ਉਹਨਾਂ ਖਿਲਾਫ ਕਾਫੀ ਉਹਨਾਂ ਦੀ ਜੋ ਗੱਲ ਕਹੀ ਗਈ ਸੀ ਉਸ ਦੀ ਨਿੰਦਾ ਵੀ ਕੀਤੀ ਗਈ ਸੀ। ਤਾਂ ਹੁਣ ਜਿਸ ਤਰੀਕੇ ਨਾਲ ਐਲਾਨ ਹੋਇਆ ਸੀ, ਪਹਿਲਾਂ ਫੈਸਲਾ ਆਇਆ ਸੀ ਕਿ ਕੋਈ ਵੀ ਧਾਰਮਿਕ ਸਲੋਗਨ ਦਾ ਯੂਜ਼ ਨਹੀਂ ਕਰੇਗਾ, ਤਾਂ ਉਸ ਤਰੀਕੇ ਨਾਲ ਜਿਹੜੇ ਇਲਜ਼ਾਮ ਹੁਣ ਵਿਕਰਮਜੀਤ ਸਿੰਘ ਦੇ ਵੱਲੋਂ ਲਗਾਏ ਗਏ ਨੇ ਕਿ ਅੰਮ੍ਰਿਤਪਾਲ ਸਿੰਘ ਜਦੋਂ ਲੋਕ ਸਭਾ ਚੋਣਾਂ ਦੇ ਵਿੱਚ ਮੈਦਾਨ ਦੇ ਵਿੱਚ ਨਿਤਰੇ ਸੀ ਤਾਂ ਪਾਰਟੀ ਦੇ ਵੱਲੋਂ ਚੋਣ ਪ੍ਰਚਾਰ ਕੀਤਾ ਗਿਆ ਧਾਰਮਿਕ ਅਸਥਾਨਾਂ ਦੇ ਵਿੱਚ ਜਾ ਕੇ। ਤਾਂ ਅਜਿਹੇ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਹੁਣ ਸੁਣਵਾਈ ਹੋਵੇਗੀ, ਤਾਂ ਇਹ ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਉੱਤੇ ਕੀ ਕੁਝ ਫੈਸਲੇ ਜਿਹੜੇ ਨੇ ਸੁਣਨ ਨੂੰ ਮਿਲਦੇ ਨੇ, ਕਿਉਂਕਿ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਣੀ ਹੈ, ਉਸ ਤੋਂ ਬਾਅਦ ਹੀ ਇਸ ਦੇ